ਹਾਂ ਹਾਂ ਓਏ।
ਆ ਕੀ ਕਰ ਖੇੜੇ ਓਏ, ਆ ਕੀ ਕਰ ਖਿਆ ਉਹ ਭੈਣ ਦਾ ਘਰ ਫੂਕੇਗਾ ਇਹਨੂੰ ਭਜਾਈ।
ਆ ਬੇਦੇ ਬੇੜਾ ਤੇਰਾ ਘਰ ਫੂਕੇਗਾ ਤੂੰ ਹੈ?
ਮੈਂ ਆ ਕੀ ਕਰਤਾ?
ਸੁੱਖੀ ਸਾਂਦੀ ਕਿਉਂ ਫੂਕਦਾ ਹੈ ਓਏ?
ਕਿਉਂ ਮਕਲਾਬਾ ਹੈ? ਮੈਂ ਮੁਰੱਬੇ ਦਾ ਮਾਲਕ, ਮੈਂ 20 ਰੁਪਈਆਂ ਦੇ ਪੂਰੇ ਪਿੱਛੇ ਹੋ ਹੂੰ ਹੈ। ਸਾਰੇ ਪਰਿਵਾਰ ਨੇ ਪਵਾ ਕੇ ਤੂੰ ਮੈਂ ਤੁਸੀਂ ਐ ਮੱਛਰੇ ਫਿਰਦੇ ਹੋ।
ਅਸੀਂ ਕੀ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ?
ਤੜਕੇ ਕੀ ਗੱਲ ਹੋਈ ਤੀ ਓਏ? ਓਏ, ਕੀ ਗੱਲ ਹੋਈ ਤੀ ਤੜਕੇ ਜਦੋਂ ਮੈਂ ਨਹਾਉਂਦਾ ਤੀ?
ਫਿਰ ਮੈਂ ਹੁਣ ਉਹਨਾਂ ਨੂੰ ਕਹਿੰਦਾ ਸੋਹਣਾ ਲੱਗਦਾ ਵੀ ਤੈਨੂੰ ਆਹ ਕੁਛ ਪਾਓ, ਜਿਹੜਾ ਜਿਹੜਾ ਕੁਛ ਅਗਲੇ ਨੇ ਲਿਆਤਾ ਪਾਤਾ ਯਾਰ।
ਕਹਿੰਦਾ ਕੜਾ ਪਵਾਉ। ਤੇ ਕਹਿ ਕਹਿੰਦਾ ਬਾਬਲ ਨੂੰ ਕੜਾ ਪਵਾਉ, ਕੜਾ ਢੇਡੇ ਪਾਤਾ।
ਫਿਰ ਜਿਹੜਾ ਬਾਬਲਾ ਉਸ ਨੂੰ ਪਾਉ, ਤੂੰ ਢੇਕਾ ਲੱਗਦਾ ਯਾਰ।
ਹਾਂ।
ਹਾਂ।
ਮੈਨੂੰ ਇੱਕ ਦੱਸ ਯਾਰ, ਤੂੰ ਕੰਬਲ ਕਿ ਤੈਨੂੰ ਕੰਬਲ ਦੇਦਾ, ਕਿਉਂ ਫੂਕਦਾ ਕੰਬਲ?
ਕਿਉਂ ਮੈਂ ਕੰਬਲਾਂ ਜੋਗਰਾ?
ਉਹ ਫਾਗੜਾ ਦਾ ਤਿਮਰੇ ਯਾਰਾ।
ਓਏ ਇਹ ਜੀ ਤਾਂ ਖੇਤ ਕੁੱਤੀ ਚੂਹੀ ਹੋਵੇ, ਮੈਂ ਉੱਥੇ ਨਹੀਂ ਕੰਬਲ ਪਾਉਂਦਾ।
ਹਾਂ
ਤੁਸੀਂ ਮੈਂ ਇਹਦੇ ਜੋਗਣਾ ਬਾਬਲ ਤੇਰੇ।
ਮੈਨੂੰ ਇੱਕ ਦੱਸ, ਤੇਰੀ ਤੀਵੀਂ ਨੂੰ ਤੇਰੇ ਕਾਂਟੇ ਪਾ ਕੇ ਨਹੀਂ ਗਏ
ਆ ਜਿਹੇ ਇਹਨੂੰ ਪਾਤੇ ਤੈਨੂੰ ਪਾਤੇ।
ਆ ਟਲੀ ਵਰਗੇ ਤਾਂ ਕਾਂਡੇ ਪਾਤੇ।
ਮੇਰਾ ਤਾਂ ਇਹਦੇ ਨਾਲ ਕੋਈ ਤਲਕਾਤ ਹੀ ਨਹੀਂ।
ਕਿਉਂ?
ਲੈ ਕਿਉਂ ਨਹੀਂ ਹੈਗਾ ਭਾਈ?
ਹਾਂ,
ਹਾਂ,
ਜਨਾਨੀ ਕਿਹਦੀ ਹੈ? ਕਿਹਦੀ ਹੈ ਜਨਾਨੀ ਹੈ? ਤੇਰੀ ਉਹ ਹੈ।
ਕਿਉਂ ਤੂੰ ਮੈਂ ਤਾਂ ਤੁਹਾਨੂੰ ਇਕੱਠੇ ਨੂੰ ਪਾਈਆਂ ਨੇ, ਮੇਰਾ ਕੱਚ ਰਹੇਗਾ ਜਰਾ।
ਮੈਨੂੰ ਦਿਖਾ ਦੇ ਕਹੀਂ ਸਭ ਵੀ ਹੋ।
ਹਾਂ,
ਫੇਰ ਕੀ ਹੋ ਗਿਆ ਜੇ ਬਾਈ ਨੂੰ ਕੜਾ ਪਾਤਾ?
ਕੜਾ ਪਤਾ ਨਾਲੇ ਹੋਰ ਹੱਦੋਂ ਤੇਰੇ ਤਾਂ
ਵੱਡਾ ਹੈ ਘਰ ਚੋਂ। ਹੱਦ ਹੋਈ ਪਈ ਹੈ ਜਮੀ।
ਇਹ ਗੱਲ ਗਲਤ ਆ ਭਾਈ ਤੇਰੀ।
ਕਾਂਟੇ ਬੋਲਦੇ ਨੇ, ਬੁੱਥ ਤੇ ਮਰੂ ਮੈਂ ਛੱਡਲ ਦੇ।
ਕਿਉਂ ਚੰਬੜੀ ਜਾਂਦਾ ਓਏ?
ਇੱਧਰ ਇੱਧਰ ਕਰ
ਓਏ ਮੇਰੀ
ਹਾਂ, ਕਿਉਂ ਲੜਦਾ?
ਤੇਰੀ ਰੱਖ ਦੇ ਜੀ।
ਆਹ ਮਾਰਦਾ ਯਾਰ।
ਹੱਦ ਹੋ ਗਈ ਯਾਰ,
ਹਾਂ,
ਹੱਦ ਹੋ ਗਈ ਨਾਲੇ ਹੋਰ।
ਤੇਰੇ ਵਰਗਾ ਮੈਂ ਬੰਦੀ ਨਹੀਂ ਦੇਖਣਾ ਕੋਈ,
ਇਹ ਗੱਲ ਗਲਤ ਆ ਤੇਰੀ ਵੀਰੇ।
ਮਰਜੀ ਦੇਖ ਲੈ, ਜੋ
ਹਾਂ,
ਹਾਂ,
ਮਰਜੀ ਕਰ ਦੇਗਾ।
ਤੇਰੇ ਵਰਗਾ ਮੈਂ ਬੰਦੀ ਨਹੀਂ ਦੇਖਣਾ ਕੋਈ।
ਮਰ ਜੇਗੀ।
ਹੁਣ ਮੈਨੂੰ ਇਹ ਦੱਸ, ਮੈਂ ਧੀ ਦੇ ਬਾਪ ਨੂੰ ਕਿਵੇਂ ਕਹਿੰਦਾ ਵੀ ਇਹਨੂੰ ਕੜਾ ਪਾ ਕੇ ਜਾਓ?
ਕਿਉਂ? ਕਿਉਂ ਮੈਂ ਬਾਬਲਾ ਤੜਕੇ
ਕਹਿ ਕੇ ਪਵਾਈ ਹੁਣ।
ਉਹ ਥਾਂ ਸਿਰ ਨਹੀਂ ਲੱਗਦਾ ਬਾਈ ਨੂੰ।
ਜਦੋਂ ਮੈਂ ਨਹਾਉਂਦਾ ਸੀ, ਮੈਂ ਨਹਾਉਂਦੀ ਨਾ ਜਦੋਂ ਤਾਂ ਮੈਨੂੰ ਕਿਹਾ, ਕਹਿੰਦਾ ਮੈਂ ਕੜਾ ਪਵਾਉਂ, ਸਾਰੇ ਕਰਜ਼ ਤੇਥੋਂ ਕਰਾਉਂ। ਪੁੱਛਿਆ ਮੈਨੂੰ? ਮੈਨੂੰ ਤਾਂ ਰਸਗੁੱਲਾ ਨਹੀਂ ਦਿੱਤਾ ਤੁਸੀਂ।
ਉਹ ਰਸਗੁੱਲਾ ਹੁਣ ਪਿਆ ਤਾਂ ਹੈਗਾ, ਤੂੰ ਚੱਕ ਲੈਣਾ, ਤੇਰੇ ਮੂੰਹ ਚ ਪਾ ਦੇ ਹੁਣ।
ਹਾਂ, ਮੈਂ ਚੱਕ ਕੇ ਵਿੱਚ ਮਾਰੂ ਰਸਗੁੱਲਾ ਜੇ।
ਇਹ ਮਰ ਗਿਆ ਬੈਠਾ ਬੈਠਾ ਗੱਪ ਭੈਣ ਵੀ ਆ, ਮੈਂ ਘਰ ਦਾ ਮੈਂ।
ਹਾਂ ਹਾਂ, ਪਰ ਤੂੰ ਕੱਡਾ ਕੰਬਲ ਚਾਟ ਮੈਂਬਰ ਕੌਣ ਦਾ ਸੀ?
ਸਿਆਣਾ ਬਣਿਆ ਕਰਦੇ।